ਮੈਂ ਕਹਿੰਦਾ ਵੀ ਜਿਹੜੀ ਵੀ ਇੱਥੇ ਲੱਗੀ ਜਿਹੜੀ ਅੱਗ ਬੁਝਾਉਣ ਦੇ ਵਿੱਚ ਜੋ ਵੀ ਕਿਸੇ ਵੀ ਚਾਹੇ ਧਰਮ ਦਾ ਸੀ, ਉਹਨੇ ਐਜ ਟੀਮ ਵਰਕ ਅਸੀਂ ਜਿਹੜਾ ਅਸੀਂ ਕੰਮ ਕੀਤਾ।
ਬੈਗ ਵਾਲਾ ਬੈਗ ਜੋ ਹੁੰਦੇ ਹੈ, ਉਹਨਾਂ ਦਾ ਸ਼ੋਰੂਮ ਸੀ ਤੇ ਉਸ ਨੂੰ ਸ਼ਾਰਟ ਸਰਕਟ ਦੇ ਕਾਰਨ ਅੱਗ ਲੱਗ ਗਈ। ਇਹ ਸਾਰੀ ਪ੍ਰੇਰਨਾ ਹੀ ਸਾਨੂੰ ਸਾਡੇ ਸਤਿਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਨ ਨੇ ਦਿੱਤੀ ਹੈ। ਉਹਨਾਂ ਦੇ ਪ੍ਰੇਰਨਾ ਸਦਕੇ ਹੀ ਅਸੀਂ ਸਾਰੀ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਫੋਰਸ ਦੇ ਮੈਂਬਰਾਂ ਨੇ ਪ੍ਰਸ਼ਾਸਨ ਦੇ ਨਾਲ ਮਿਲ ਕੇ ਇਸ ਸ਼ੋਰੂਮ ਵਿੱਚ ਜੋ ਭਿਆਨਕ ਅੱਗ ਲੱਗੀ ਸੀ, ਕੜੀ ਮੁਸ਼ੱਕਤ ਦੇ ਬਾਅਦ 5 ਘੰਟਿਆਂ ਤੋਂ ਬਾਅਦ ਇਸ ਅੱਗ ਤੇ ਕਾਬੂ ਪਾਇਆ ਹੈ।
ਫਾਜ਼ਿਲਕਾ ਦੇ ਗਊਸ਼ਾਲਾ ਰੋਡ ਉੱਤੇ ਸਥਿਤ ਇੱਕ ਬੈਗ ਹਾਊਸ ਵਿੱਚ ਭਿਆਨਕ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ। ਇਸ ਘਟਨਾ ਵਿੱਚ ਵੱਡਾ ਨੁਕਸਾਨ ਹੋਣ ਦਾ ਅਨੁਮਾਨ ਹੈ। ਸ਼ਹਿਰ ਵਿੱਚ ਪਿਛਲੇ 2 ਦਿਨਾਂ ਦੇ ਅੱਗ ਲੱਗਣ ਦੀ ਇਹ ਦੂਜੀ ਘਟਨਾ ਵਾਪਰੀ ਹੈ। ਅੱਗ ਲੱਗਣ ਦੀ ਸੂਚਨਾ ਮਿਲਣ ਤੇ ਜਿੱਥੇ ਫਾਇਰ ਬ੍ਰਿਗੇਡ ਮੌਕੇ ਤੇ ਪੁੱਜ ਗਈ ਅਤੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉੱਥੇ ਹੀ ਸ਼ਾਹ ਸਤਨਾਮ ਜੀ ਗ੍ਰੀਨਸ ਵੈਲਫੇਅਰ ਫੋਰਸ ਦੇ ਸੇਵਾਦਾਰਾਂ ਨੇ ਮੌਕੇ ਤੇ ਪੁੱਜ ਕੇ ਮੋਰਚਾ ਸੰਭਾਲਿਆ ਅਤੇ ਫਾਇਰ ਬ੍ਰਿਗੇਡ ਦੀ ਸਹਾਇਤਾ ਕਰਨ ਲੱਗ ਪਏ। ਜਾਣਕਾਰੀ ਅਨੁਸਾਰ ਫਾਜ਼ਿਲਕਾ ਦੀ ਗਊਸ਼ਾਲਾ ਰੋਡ ਉੱਤੇ ਬੈਗ ਦਾ ਵੱਡਾ ਸ਼ੋਰੂਮ ਹੈ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ। ਕਈ ਘੰਟਿਆਂ ਦੀ ਸਖਤ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਉਣ ਦੇ ਵਿੱਚ ਸੇਵਾਦਾਰਾਂ ਨੂੰ ਸਫਲਤਾ ਪ੍ਰਾਪਤ ਹੋਈ। ਉਸ ਦੇ ਨਾਲ ਲੱਗਦੇ ਹੋਰ ਵੀ ਸ਼ੋਰੂਮ ਹਨ ਜਿੱਥੇ ਹੋਰ ਨੁਕਸਾਨ ਹੋਣ ਦਾ ਖਦਸ਼ਾ ਸੀ, ਪਰ ਫਾਇਰ ਬ੍ਰਿਗੇਡ ਦੇ ਕਰਮਚਾਰੀ ਅਤੇ ਡੇਰਾ ਸੱਚਾ ਸੌਦਾ ਦੀ Shah Satnam ji GreenS welfare force wing ਦੇ ਸੇਵਾਦਾਰ ਅਤੇ ਹੋਰ ਸ਼ਹਿਰ ਨਿਵਾਸੀਆਂ ਵੱਲੋਂ ਲਗਾਤਾਰ ਕੋਸ਼ਿਸ਼ਾਂ ਕਰਨ ਤੇ ਅੱਗ ਨੂੰ ਵਧਣ ਤੋਂ ਰੋਕਣ ਲਈ ਪੂਰੀ ਕਾਮਯਾਬੀ ਹਾਸਲ ਕੀਤੀ ਗਈ। ਐਨਾ ਹੀ ਨਹੀਂ, ਇਸ ਤੋਂ ਬਾਅਦ ਸ਼ਾਹ ਸਤਨਾਮ ਜੀ ਗ੍ਰੀਨਸ ਵੈਲਫੇਅਰ ਵਿੰਗ ਦੇ ਸੇਵਾਦਾਰਾਂ ਵੱਲੋਂ ਦੁਕਾਨ ਦੇ ਅੰਦਰ ਸੜਿਆ ਹੋਇਆ ਸਮਾਨ ਬਾਹਰ ਕੱਢਣ ਵਿੱਚ ਲਗਾਤਾਰ ਤਨਦੇਹੀ ਦੇ ਨਾਲ ਸਹਾਇਤਾ ਕੀਤੀ ਗਈ।
ਖੈਰ, ਤਸਵੀਰਾਂ ਵਿੱਚ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸੇਵਾਦਾਰ ਆਪਣੇ ਕੰਮ ਧੰਦੇ ਛੱਡ ਕੇ, ਜਿਵੇਂ ਹੀ ਉਹਨਾਂ ਨੂੰ ਇਸ ਘਟਨਾ ਦੇ ਬਾਰੇ ਖਬਰ ਮਿਲੀ ਤਾਂ ਉਹ ਤੁਰੰਤ ਆਪਦੇ ਕੰਮ ਧੰਦੇ ਛੱਡ ਕੇ ਨਾਲ ਦੀ ਨਾਲ ਹੀ ਮੌਕੇ ਤੇ ਪਹੁੰਚ ਕੇ ਆਪਦੀ ਜਾਨ ਦੀ ਪਰਵਾਹ ਨਾ ਕਰਦੇ ਹੋਏ, ਤਸਵੀਰਾਂ ਵਿੱਚ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਸੇਵਾਦਾਰ ਸਹਾਇਤਾ ਦੇ ਵਿੱਚ ਜੁਟ ਗਏ। ਇਸ ਮੌਕੇ ਸੇਵਾਦਾਰਾਂ ਵੱਲੋਂ ਕੀਤੀ ਜਾ ਰਹੀ ਅਣਥੱਕ ਸੇਵਾ ਨੂੰ ਦੇਖਦਿਆਂ ਹੋਇਆਂ ਆਸ-ਪਾਸ ਦੇ ਲੋਕ ਅਤੇ ਪੁਲਿਸ ਮੁਲਾਜ਼ਮ ਵੀ ਦੰਗ ਰਹਿ ਗਏ। ਇਸ ਮੌਕੇ ਜਦੋਂ ਪੁਲਿਸ ਮੁਲਾਜ਼ਮਾਂ ਨਾਲ ਵੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਡੇਰਾ ਸੱਚਾ ਸੌਦਾ ਦੀ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਫੋਰਸ ਵਿੰਗ ਦੇ ਸੇਵਾਦਾਰਾਂ ਦੇ ਪ੍ਰਤੀ ਕੀ ਕਿਹਾ, ਤੁਸੀਂ ਵੀ ਜ਼ਰੂਰ ਸੁਣੋ।
ਮੈਂ ਕਹਿੰਦਾ ਵੀ ਜਿਹੜੀ ਵੀ ਇੱਥੇ ਅਸੀਂ ਜਿਹੜੀ ਅੱਗ ਬੁਝਾਉਣ ਦੇ ਵਿੱਚ ਜੋ ਵੀ ਕਿਸੇ ਵੀ ਚਾਹੇ ਧਰਮ ਦਾ ਸੀ, ਉਹਨੇ ਐਜ ਟੀਮ ਵਰਕ ਅਸੀਂ ਜਿਹੜਾ ਅਸੀਂ ਕੰਮ ਕੀਤਾ ਫਾਇਰ ਬ੍ਰਿਗੇਡ ਦੇ ਨਾਲ, ਆਮ ਜਨਤਾ ਨੇ ਹੱਥ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਇਹ ਜਿਹੜੀ ਟੀਮ ਨੇ ਸਾਰੀ ਨੇ ਫਾਇਰ ਬ੍ਰਿਗੇਡ ਦੂਜੇ ਤੇ ਧੰਨ ਧੰਨ ਸਤਿਗੁਰੂ ਵਾਲੇ ਦੇ ਵਰਕਰ ਸੀ, ਆਮ ਜਨਤਾ ਸੀ, ਹਰ ਬੰਦੇ ਨੇ ਟੀਮ ਵਰਕ ਕਰਕੇ ਇਹ ਅੱਗ ਤੇ ਕਾਬੂ ਪਾਇਆ। ਜੇ ਟੀਮ ਵਰਕ ਕੰਮ ਨਾ ਹੁੰਦਾ, ਇਹ ਅੱਗ ਤੇ ਕਾਬੂ ਨਹੀਂ ਪਾਇਆ ਜਾ ਸਕਦਾ ਸੀ, ਕਿਉਂਕਿ ਨਾਲ ਜਿਹੜੀ ਸਾਰੀ ਦੁਕਾਨਾਂ ਕੱਪੜੇ ਵਾਲੀਆਂ ਸੀ, ਉਹ ਅੱਗ ਹੋਰ ਵੀ ਖਤਰੇ 'ਚ ਜਾ ਸਕਦੀ ਸੀ। ਇਸ ਕਰਕੇ ਜਿਹੜੀ ਅੱਗ ਬੁਝਾਈ ਗਈ ਹੈ, ਸਾਰੇ ਹੀ ਜਿਹੜੀ ਦੁਕਾਨਦਾਰ ਨੇ, ਹੋਰ ਵੀ ਲੋਕ ਨੇ, ਜਨਤਾ ਨੇ ਬੜਾ ਸਾਥ ਦਿੱਤਾ। ਮੈਂ ਧੰਨਵਾਦ ਹੈ ਜਨਤਾ ਦਾ, ਫਾਜ਼ਿਲਕਾ ਸ਼ਹਿਰ ਵਾਸੀਆਂ ਦਾ, ਜਿਨ੍ਹਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਅੱਗ ਤੇ ਕਾਬੂ।
ਇਹ ਜੀ ਆਪਣੇ ਗਊਸ਼ਾਲਾ ਰੋਡ ਤੇ, ਫਾਜ਼ਿਲਕਾ ਗਊਸ਼ਾਲਾ ਰੋਡ ਤੇ HDFC bank ਔਰ ਪ੍ਰੇਮ ਗਲੀ ਦੇ ਵਿਚਕਾਰ ਇੱਕ ਸ਼ੋਰੂਮ ਸੀ ਬੈਗ ਵਾਲਾ, ਬੈਗ ਜੋ ਹੁੰਦੇ ਹੈ ਉਹਨਾਂ ਦਾ ਸ਼ੋਰੂਮ ਸੀ, ਤੇ ਉਸ ਨੂੰ ਸ਼ਾਰਟ ਸਰਕਟ ਦੇ ਕਾਰਨ ਅੱਗ ਲੱਗ ਗਈ। ਤਾਂ ਜੀ ਜਿਸ ਤਰ੍ਹਾਂ ਹੀ ਮੈਂ ਆਪਣੀ ਸ਼ੋਪ ਨਾਲ ਹੀ ਹੈ, ਤਾਂ ਮੈਂ ਡੇਰਾ ਸੱਚਾ ਸੌਦਾ ਦੇ ਜੋ ਆਪਣੇ ਡਾਕਟਰ MH ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ, ਉਹਨਾਂ ਦਾ ਅਨੁਯਾਈ ਹਾਂ ਅਤੇ ਅਸੀਂ ਸ਼ਾਹ ਸਤਨਾਮ ਜੀ ਗ੍ਰੀਨ ਐਸ ਫੋਰਸ ਸਾਡੇ ਗੁਰੂ ਜੀ ਨੇ ਬਣਾਈ ਹੈ। ਇਸ ਫੋਰਸ ਦਾ ਮਤਲਬ ਇਹ ਹੈ ਕਿ ਜਿੱਥੇ ਵੀ ਕੋਈ ਹਾਦਸਾ ਹੁੰਦਾ ਹੈ ਤਾਂ ਅਸੀਂ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਉਸ ਹਾਦਸੇ ਤੇ ਕੰਟਰੋਲ ਪਾਉਂਦੇ ਹਾਂ, ਜਾਂ ਜਿਸ ਤਰ੍ਹਾਂ ਅੱਗ ਲੱਗਦੀ ਹੈ ਤਾਂ ਅੱਗ ਨੂੰ ਬੁਝਾਉਣ ਵਿੱਚ ਆਪਣਾ ਪੂਰਾ ਪੂਰਾ ਸਹਿਯੋਗ ਦਿੰਦੇ ਹਾਂ ਪ੍ਰਸ਼ਾਸਨ ਦਾ, ਅਤੇ ਜਾਂ ਕੋਈ ਡੁੱਬ ਰਿਹਾ ਹੁੰਦਾ ਹੈ ਤਾਂ ਨਦੀ ਵਿੱਚ ਉਸ ਨੂੰ ਬਚਾਉਂਦੇ ਹਾਂ। ਇਹ ਸਾਰੀ ਪ੍ਰੇਰਨਾ ਹੀ ਸਾਨੂੰ ਸਾਡੇ ਸਤਿਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਨੇ ਦਿੱਤੀ ਹੈ। ਉਹਨਾਂ ਦੀ ਪ੍ਰੇਰਨਾ ਸਦਕੇ ਹੀ ਅਸੀਂ ਸਾਰੀ ਸ਼ਾਹ ਸਤਨਾਮ ਜੀ ਗ੍ਰੀਨ ਐਸ ਵੈਲ ਫੋਰਸ ਦੇ ਮੈਂਬਰਾਂ ਨੇ ਪ੍ਰਸ਼ਾਸਨ ਦੇ ਨਾਲ ਮਿਲ ਕੇ ਇਸ ਸ਼ੋਰੂਮ ਵਿੱਚ ਜੋ ਭਿਆਨਕ ਅੱਗ ਲੱਗੀ ਸੀ, ਕੜੀ ਮੁਸ਼ੱਕਤ ਦੇ ਬਾਅਦ 5 ਘੰਟਿਆਂ ਤੋਂ ਬਾਅਦ ਇਸ ਅੱਗ ਤੇ ਕਾਬੂ ਪਾਇਆ ਹੈ। ਤੇ ਸਤਿਗੁਰੂ ਦੇ ਚਰਨਾਂ ਵਿੱਚ ਅਸੀਂ ਇਹ ਅਰਦਾਸ ਕਰਦੇ ਹਾਂ ਕਿ ਜਿਨ੍ਹਾਂ ਦਾ ਸ਼ੋਰੂਮ ਸੀ, ਸਤਿਗੁਰੂ ਜੀ ਉਹਨਾਂ ਨੂੰ ਇਹ ਭਾਣਾ ਮੰਨਣ ਦਾ ਪੂਰਾ ਪੂਰਾ ਬਲ ਬਖਸ਼ਣਾ ਅਤੇ ਅੱਗੇ ਤੋਂ ਇਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਖੁਸ਼ੀਆਂ ਦੇਣਾ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।
ਤਾਂ ਵੇਖਿਆ ਤੁਸੀਂ ਕਿਸ ਤਰੀਕੇ ਦੇ ਨਾਲ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲ ਫੋਰਸ ਵਿੰਗ ਦੁਆਰਾ ਆਪਦੀ ਜਾਨ ਦੀ ਪਰਵਾਹ ਨਾ ਕਰਦਿਆਂ ਹੋਇਆਂ ਸੇਵਾਦਾਰਾਂ ਵੱਲੋਂ ਅੱਗ ਬੁਝਾਈ ਗਈ ਅਤੇ ਉਸ ਤੋਂ ਬਾਅਦ ਆਸੇ-ਪਾਸੇ ਦੇ ਲੋਕਾਂ ਨੇ ਡੇਰਾ ਸੱਚਾ ਸੌਦਾ ਦੇ ਸ਼ਰਧਾਲੂਆਂ ਦੀ ਭਰਪੂਰ ਸ਼ਲਾਘਾ ਕਰਕੇ ਧੰਨਵਾਦ ਕੀਤਾ ਹੈ ਅਤੇ ਮੌਕੇ ਤੇ ਮੌਜੂਦ ਪੁਲਿਸ ਮੁਲਾਜ਼ਮ, ਵਪਾਰ ਮੰਡਲ ਦੇ ਆਗੂਆਂ ਵੱਲੋਂ ਵੀ ਸੇਵਾਦਾਰਾਂ ਦੀ ਭਰਪੂਰ ਸ਼ਲਾਘਾ ਕੀਤੀ ਗਈ। ਖੈਰ, ਜੋ ਦਰਸ਼ਕ ਇਸ ਰਿਪੋਰਟ ਨੂੰ ਦੇਖ ਰਹੇ ਹਨ, ਸੇਵਾਦਾਰਾਂ ਵੱਲੋਂ ਕੀਤੇ ਗਏ ਇਸ ਨੇਕ ਉਪਰਾਲੇ ਨੂੰ ਕਿਵੇਂ ਦੇਖਦੇ ਹਨ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।